ਨਵਾਂ ਸਾਲ ਸ਼ੁਰੂ ਹੋ ਗਿਆ ਮੁਬਾਰਕ ਤੇ ਬਣਦੀ ਏ ਲੇਕਿਨ ਨਾਲ ਨਾਲ ਇਹ ਵੀ ਖਿਆਲ ਆਉਂਦਾ ਹੈ ਵੀ ਇਹ ਨਵਾਂ ਸਾਲ ਗੋਰੀਆਂ ਦਾ ਸ਼ੁਰੂ ਹੋਇਆ ਹੈ ਇਹ ਕੈਲੰਡਰ ਸਾਨੂੰ ਗੋਰੀਆਂ ਨੇ ਦਿੱਤਾ ਸੀ ਸਾਡੇ ਆਪਣੇ ਦੇਸੀਆਂ ਦਾ ਪੰਜਾਬੀਆਂ ਦਾ ਵੀ ਇੱਕ ਕੈਲੰਡਰ ਹੈ ਜਿਹੜਾ ਆਪਣੇ ਮੁਕਾਮੀ ਮੌਸਮਾਂ ਦੇ ਹਿਸਾਬ ਨਾਲ ਬਣਾਇਆ ਗਿਆ ਸੀ ਉਹਦਾ ਨਵਾਂ ਸਾਲ ਅਜੇ ਚੇਤਰ ਸ਼ੁਰੂ ਹੋਣਾ ਹੈ ਗੋਰੀਆਂ ਵਿੱਚੋਂ ਗਿਆ ਕੋਈ 80 ਵਰੇ ਹੋਣ ਵਾਲੇ ਨੇ ਲੇਕਿਨ ਸਾਡੇ ਕੈਲੰਡਰ ਉਹਨਾਂ ਦੇ ਚੱਲਦਾ ਹੈ ਤੇ ਨਾਲ ਨਾਲ ਜਿਹੜੇ ਬਾਰਡਰ ਦੇ ਨਾਂ ਤੇ ਖੂਨੀ ਲਕੀਰਾਂ ਉਹ ਖਿੱਚ ਕੇ ਗਿਆ ਸਨ ਉਹ ਵੀ ਅਜੇ ਤੱਕ ਕਾਇਮ ਨਾਮ ਨੇ ਬਲਕਿ ਪਹਿਲੇ ਤੋਂ ਜ਼ਿਆਦਾ ਖੂਨੀ ਹੋ ਗਈਆਂ ਨੇ ਇਹ ਜਿਹੜਾ ਸਾਲ ਗੁਜ਼ਰਿਆ ਹੈ ਇਹ ਪੂਰੇ ਸਾਲ ਵਿੱਚ ਕੋਈ جنگ ਦਾ ਮਾਹੌਲ ਰਿਹਾ ਚਾਰ ਪੰਜ ਦਿਨ ਦਾ ਯੁੱਧ ਵੀ ਪਿਆ ਜਹਾਜ਼ ਡਿੱਗੇ ਨੇ ਮਿਜ਼ਾਇਲ ਉੱਡੇ ਨੇ ਫਿਰ ਸੱਤ ਸਮੁੰਦਰ ਪਾਰ ਬੈਠੇ ਇੱਕ ਹੋਰ ਗੋਰੇ ਡੋਨਲਡ ਟਰੰਪ ਨੇ ਟੈਲੀਫੋਨ ਕਰਕੇ ਸਾਡਾ ਸੀਸਫਾਇਰ ਕਰਵਾਇਆ ਉਸ ਤੋਂ ਬਾਅਦ ਇੰਡੀਆ ਕਹਿੰਦਾ ਅਸੀਂ ਜੰਗ ਜਿੱਤ ਗਏ ਆ ਪਾਕਿਸਤਾਨ ਕਹਿੰਦਾ ਹਮਨੇ ਨਾਕੋ ਚਨੇ ਚਬਵਾ ਦੀਆਂ ਹਨ ਜੰਗ ਜਿੱਤਣ ਦੀ ਖੁਸ਼ੀ ਚ ਪਾਕਿਸਤਾਨ ਨੂੰ ਇੱਕ ਫੀਲਡ ਮਾਰਸ਼ਲ ਮਿਲ ਗਿਆ ਤੇ ਇੰਡੀਆ ਨੇ ਜੰਗ ਜਿੱਤ ਕੇ ਫਿਲਮ ਤਰੰਦਰ ਬਣਾ ਲਈ ਤੇ ਹੁਣ ਦੋਵੇਂ ਆਪਣੇ ਆਪਣੇ ਘਰ ਖੁਸ਼ ਨੇ ਜਿਹੜੀ ਖੂਨੀ ਲਕੀਰ ਗੋਰੀਆ ਖਿੱਚ ਕੇ ਗਿਆ ਸੀ ਉਹਦੇ ਤੇ ਹੁਣ ਬਿਜਲੀ ਦੇ ਕਰੰਟ ਵਾਲੀਆਂ ਤਾਰਾਂ ਨੇ ਤੇ ਉੱਤੇ ਡਰੋਨ ਉੱਡਦੇ ਨੇ ਇੰਡੀਆ ਤੇ ਪਾਕਿਸਤਾਨ ਨੇ ਤੇ ਇੱਕ ਦੂਸਰੇ ਨੂੰ ਹਰਾਇਆ ਸਾਡੀ ਗਵਾਹ ਇੱਕ ਹੋਰ ਵੀ ਮੁਲਕ ਹੈ ਅਫਗਾਨਿਸਤਾਨ ਉਹ ਪੂਰੀ ਦੁਨੀਆ ਨੂੰ ਹਰਾ ਚੁੱਕਿਆ ਹੈ ਇੱਕ ਨਹੀਂ ਦੋ ਵਾਰ ਪਾਕਿਸਤਾਨ ਨਾਲ ਉਹਦੀ ਬੜੀ ਭਾਵੰਦੀ ਸੀ ਹਲਕਤ ਵੀ ਆਉਂਦੀ ਜਾਂਦੀ ਸੀ ਤੇ ਇਧਰ ਦਾ ਮਾਲ ਵੀ ਉਧਰ ਤੇ ਉਧਰ ਦਾ ਮਾਲ ਵੀ ਇਧਰ ਖੁੱਲਾ ਹੁੰਦਾ ਸੀ ਹੁਣ ਉਹ ਵੀ ਸਾਡੇ ਨਾਲ ਰੋਸ ਗਏ ਨੇ ਤੇ ਉਸ ਬਾਰਡਰ ਤੇ ਵੀ ਹੁਣ ਸਿਰਫ ਮਿਜ਼ਾਈਲ ਤੇ ਰਾਕਟ ਹੀ ਆ ਜਾ ਸਕਦੇ ਨੇ ਕਣਕ ਤੇ ਅਨਾਰਾਂ ਦੀਆਂ ਫਸਲਾਂ ਅਸੀਂ ਆਪਣੇ ਘਰਾਂ 'ਚ ਬੈਠੇ ਗੱਲ ਰਹੇ ਹਾਂ ਬਾਰਡਰਾਂ ਦੇ ਅੰਦਰ ਆਪਣੇ ਆਪਣੇ ਆਵਾਮ ਨੂੰ ਬੰਦ ਕਰਕੇ ਡਰਾ ਕੇ ਹੁਕਮਰਾਨ ਸਾਡੇ ਕੁਛ ਨਹੀਂ ਨੇ ਕੋਈ ਸ਼ਿਕਾਇਤ ਕਰੇ ਵੀ ਸਾਡੀ ਦਾਲ ਰੋਟੀ ਦਾ ਖਰਚਾ ਪੂਰਾ ਨਹੀਂ ਹੁੰਦਾ ਜਾਂ ਤੁਸੀਂ ਸਾਨੂੰ ਖੁੱਲ ਕੇ ਸਾਹ ਨਹੀਂ ਲੈਣ ਦਿੰਦੇ ਉਹ ਸਾਨੂੰ ਕਹਿ ਦਿੰਦੇ ਨੇ ਕਿ ਵੀ ਸਾਡਾ ਸ਼ੁਕਰ ਅਦਾ ਕਰੋ ਅਸੀਂ ਤੁਹਾਡੇ ਗਵਾਂਢੀ ਦੁਸ਼ਮਣ ਕੋਲੋਂ ਤੁਹਾਨੂੰ ਬਚਾ ਲਿਆ ਇਥੋਂ ਕਿਤੇ ਦੂਰ ਬੈਠਾ ਅਮਰੀਕਾ ਦਾ ਸਦਰ ਟਰੰਪ ਹੁਣ ਵੀ ਜਦੋਂ ਮੂੰਹ ਖੋਲਦਾ ਹੈ ਤੇ ਇਹ ਕਹਿੰਦਾ ਹੈ ਵੀ ਇੰਡੀਆ ਪਾਕਿਸਤਾਨ ਚ ਕੋਈ ਡੇਢ ਪੌਣੇ ਦੋ ਸਰਬ ਬੰਦਾ ਵਸਦਾ ਹੈ ਇਹ ਤੇ ਸਾਰੇ ਇੱਕ ਦੂਸਰੇ ਨੂੰ ਮਾਰੂ ਸਨ ਤੇ ਇਹਨਾਂ ਨੂੰ ਸਿਰਫ ਮੈਂ ਹੀ ਬਚਾ ਲਿਆ ਗੋਰੀਆਂ ਨਹੀਂ ਗੱਲਾਂ ਤੇ ਗੋਰਿਆਂ ਦਾ ਨਵਾਂ ਸਾਲ ਤੁਮਬਾਰਕ ਹੈ ਲੇਕਿਨ ਇੱਥੇ ਜਿਹੜਾ ਆਪਣਾ ਦੇਸੀ ਕੈਲੰਡਰ ਹੈ ਉਹਦੇ 'ਚ ਵੀ 12 ਮਹੀਨੇ ਨੇ ਤੇ ਵਾਰਸ ਸ਼ਾਹ ਤੋਂ ਲੈ ਕੇ ਬਾਬੇ ਫਰੀਦ ਤੱਕ ਸਾਡੇ ਸਾਰੇ ਵੱਡੇ ਸ਼ਾਇਰਾ ਨੇ ਇਹਨਾਂ ਮੌਸਮਾਂ ਤੇ ਨਜ਼ਮਾਂ ਲਿਖੀਆਂ ਨੇ ਇਹਨੂੰ 12 ਮਾਹ ਕਹਿੰਦੇ ਨੇ ਜਿਹਦੇ ਵਿੱਚ ਉਹਨਾਂ ਨੇ ਆਪਣੇ ਮੌਸਮਾਂ ਦੇ ਹਰ ਮਹੀਨੇ ਦਾ ਦੁੱਖ ਸੁੱਖ بیان ਕੀਤਾ ਹੈ ਗੋਰਿਆਂ ਦਾ ਦਸੰਬਰ ਜਨਵਰੀ ਚੱਲ ਰਿਹਾ ਹੈ ਤੇ ਸਾਡਾ ਇਹ ਪੋ ਦਾ ਮਹੀਨਾ ਹੈ ਤੇ ਪੰਜਾਬੀ ਦੇ ਵੱਡੇ ਸ਼ਾਇਰ ਮੌਲਵੀ ਹਰਾਮ ਸੂਲ ਬੋ ਦੇ ਮੈਨੇ ਦਾ ਕੁਛ ਇੰਜ ਬਿਆਨ ਕਰਦੇ ਨੇ ਪੋ ਪਾਲਾ ਪਿਆ ਕਮਾਲ ਹੋਇਆ ਥਰ ਥਰ ਕੰਬੇ ਜਾਨ ਵਿਚਾਰੀ ਹੋ ਕੁੰਝ ਵਾਂਗ ਪੁਕਾਰਦੀ ਰਾਤ ਸਾਰੀ ਲੱਗੀ ਹਿਜਰ ਦੀ ਸਖਤ ਬਿਮਾਰੀ ਹੋ ਬਾਗ ਉਜੜਿਆ ਤੇ ਪੱਤਰ ਝੜ ਗਏ ਬੁਲਬੁਲ ਕੈਦ ਦੇ ਵਿੱਚ ਦੁਖਾਈ ਹੋ ਗੁਲਾਮ ਰਸੂਲ ਕੀ ਅੱਖੇ ਮਾਲੀ ਤਾਈ ਹੁਣ ਮਿਟ ਗਈ ਸਭ ਆਯਾਰੀ ਹੋ ਹੈਪੀ ਨਿਊ ਈਅਰ terá blaca